ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੇ ਪਹਿਲਾਂ ਸੱਤ ਪੌੜੀਆਂ ਜਪਜੀ ਸਾਹਿਬ ਦੀਆਂ ਜੋ ਹੈ ਸੰਥਿਆ ਰੂਪ ਵਿੱਚ ਕੀਤੀਆਂ। ਅੱਜ ਅਸੀਂ ਅੱਠਵੀਂ ਪੌੜੀ ਜੋ ਹੈ ਸੁਣਿਆ ਵਾਲੀਆਂ ਪੌੜੀਆਂ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਤੋ ਆਪ ਜੀ ਸ਼ਰਵਣ ਕਰੋ। ਸੁਣਿਆ ਸਿੱਧ ਪੀਰ ਸੁਰ ਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਦੀਆਂ ਇਹ ਚਾਰ ਪੌੜੀਆਂ, ਇਹਨਾਂ ਵਿੱਚ ਬਹੁਤ ਸਾਰੀ ਜਿਹੜੀ ਸੰਗਤ ਹੈ ਉਹ ਇੱਕ ਹੀ ਗਲਤੀ ਜ਼ਿਆਦਾ ਇਹਦੇ ਵਿੱਚ ਚਾਂਸ ਹੈ ਕਰਨ ਦੇ, ਜਿਹੜੇ ਆਪਾਂ ਕਰਦੇ ਹਾਂ। ਸੁਣੀਏ ਪੜ੍ਹਦੇ ਹਾਂ ਅਸੀਂ, ਸੁਣਿਆ ਨਹੀਂ ਪੜ੍ਹਦੇ। ਅਸੀਂ ਸੁਣੀ ਇਹ ਇਸ ਤਰ੍ਹਾਂ ਪੜ੍ਹ ਦਿੰਦੇ ਹਾਂ ਜਾਂ ਸੁਣੀਐ, ਉਹ ਗਲਤ ਹੈ। ਸੁਣ ਐ, ਸੁਣ ਐ, ਸੁਣੇ ਐ, ਸੁਣਿਆ ਪੜ੍ਹਨਾ ਅਤੇ ਬਹੁਤ ਧਿਆਨ ਦੇਣਾ ਇਸ ਚੀਜ਼ ਵਿੱਚ। ਅਤੇ ਸੁਣਿਆ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਪੌਜ਼ ਵੀ ਲੈਣਾ। ਸਾਰੀ ਜਗ੍ਹਾ 'ਤੇ ਤਕਰੀਬਨ ਸਾਨੂੰ ਇਹ ਸੁਣਿਆ ਤੋਂ ਬਾਅਦ ਪੌਜ਼ ਲੈਣਾ। ਸੁਣਿਆ ਸਿੱਧ ਪੀਰ ਸੁਰ ਨਾਥ, ਸੁਣਿਆ ਧਰਤ ਧਵਲ ਆਕਾਸ਼। ਇਵੇਂ ਹੀ ਜਿਹੜੀ ਅਗਲੀ ਲਾਈਨ ਆਉਂਦੀ ਹੈ, ਨਾਨਕ ਭਗਤਾਂ ਸਦਾ ਵਿਕਾਸ, ਉੱਥੇ ਵੀ ਨਾਨਕ ਤੋਂ ਬਾਅਦ ਪੌਜ਼ ਲੈਣਾ। ਤੋ ਮੇਨ ਇਹਦੇ ਵਿੱਚ ਇਹੀ ਹੈ। ਔਰ ਹੋ ਸਕੇ ਤੇ ਇਹ ਧਿਆਨ ਜ਼ਰੂਰ ਰੱਖਣਾ, ਜਿਵੇਂ ਸੁਣਿਆ ਪੋਹ ਨਾ ਸਕੈ ਕਾਲ, ਉਹ ਸਕੈ ਪੜ੍ਹਨਾ, ਸਕੇ ਨਹੀਂ ਪੜ੍ਹਨਾ, ਦੁਲਾਵਾਂ ਦਾ ਧਿਆਨ ਰੱਖਣਾ।